ਠੀਕ ਇਸੇ ਤਰ੍ਹਾਂ ਅਸੀਂ ਜੀਵ ਇਸ ਸੰਸਾਰ ਵਿੱਚ ਆਏ ਹਾਂ ਗੁਰਮੁਖੋ, ਸੱਚ ਦੇ ਵਪਾਰੀ ਬਣਨ ਆਏ ਹਾਂ। ਮਾਲਕ ਨੇ ਆਖਿਆ ਧੀਆਂ ਪੁੱਤਰਾਂ ਦੇ ਵਿੱਚ ਰਹਿ, ਪਦਾਰਥਾਂ 'ਚ ਰਹਿ, ਘਰ ਪਰਿਵਾਰ ਵਿੱਚ ਰਹਿ, ਸੁੱਖ ਸਹੂਲਤਾਂ ਵਿੱਚ ਰਹਿ। ਕਿੱਡੇ ਪਿਆਰੇ ਬਚਨ ਨੇ ਮਹਾਰਾਜ ਕਹਿੰਦੇ ਨੇ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਵੀ ਉਹਦੀ ਕਿਰਪਾ ਨਾਲ ਜੇ ਛੱਤੀ ਪ੍ਰਕਾਰ ਦਾ ਪਦਾਰਥ ਮਿਲ ਰਿਹਾ ਖਾਣ ਭੁੰਚਣ ਨੂੰ ਤੇ ਖਾ, ਫਿਰ ਜੰਮ ਜੰਮ ਖਾ। ਜੇ ਪ੍ਰਸਾਦ ਬਸੈ ਸੁਖ ਮੰਦਰ, ਸੋਹਣੇ ਘਰ ਮਹਿਲਾਂ ਵਿੱਚ ਰਹਿ ਰਿਹਾ ਤੇ ਜੰਮ ਜੰਮ ਰਹਿ। ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈ, ਜੇ ਸੋਹਣੇ ਬਸਤਰ ਰੇਸ਼ਮ ਤਨ ਤੇ ਹੰਢਾ ਰਿਹਾ ਤੇ ਜੰਮ ਜੰਮ ਹੰਢਾ। ਪਰ ਸਾਰੇ ਪਾਵਨ ਸ਼ਬਦਾਂ ਨੂੰ ਪੜ੍ਹ ਕੇ ਦੇਖਿਓ, ਪਾਤਸ਼ਾਹ ਨਾਲ ਇਹ ਵੀ ਸੰਬੋਧਨ ਕਰਦੇ ਨੇ ਕਿ ਜੇ ਪ੍ਰਸਾਦ ਸੱਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰੱਖ ਮਨ ਮਾਹੇ। ਉਹਨੂੰ ਚੇਤੇ ਰੱਖ, ਤੂੰ ਉਹਨੂੰ ਵਿਸਾਰ ਦਿੱਤਾ, ਉਹਨੂੰ ਭੁਲਾ ਦਿੱਤਾ। ਜੇ ਪ੍ਰਸਾਦ ਬਸੇ ਸੁਖ ਮੰਦਰ ਤਿਸੇ ਧਿਆਏ ਸਦਾ ਮਨ ਅੰਦਰ, ਉਹਨੂੰ ਅੰਦਰ ਵਸਾ। ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਜੋ ਉੱਥੇ ਖਿਆਲ, ਇਹ ਲਾਲਚ ਹੋ ਗੁਣ ਤੋਂ ਉਚਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਆਪਣੇ ਮਨ ਨੂੰ ਇਹ ਸਿੱਖਿਆ ਦੇ, ਇਹ ਲਾਲਚ ਆਹ ਲਾਲਚ ਕਰ, ਤੂੰ ਤੇ ਲਾਲਚ ਹੀ ਹੋਰ ਕੋਈ ਕਰੀ ਬੈਠਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਜੇ ਉਹਦੀ ਕਿਰਪਾ ਨਾਲ ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈ ਤਿਸੇ ਤਿਆਗ, ਉਹਨੂੰ ਤਿਆਗ ਕੇ, ਉਹਨੂੰ ਛੱਡ ਕੇ ਕਿੱਧਰ ਲੁਭਾਵੇ, ਕਿਸ ਪਾਸੇ ਨੂੰ ਲਾਲਚ ਕਰੀ ਬੈਠਾ ਹੈ। ਸਭ ਕੁਝ ਵਿੱਚ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਸਭ ਕੁਝ ਦਿੱਤਾ ਗੁਰਮੁਖੋ। ਅਸੀਂ ਉਦੋਂ ਵੀ ਬੇਨਤੀ ਕੀਤੀ ਸੀ ਨਾ ਕਿ ਮਾਲਕ ਦਾ ਦਿੱਤਾ ਅਸੀਂ ਸਭ ਕੁਝ ਮਾਣ ਰਹੇ ਹਾਂ, ਭੋਗ ਰਹੇ ਹਾਂ, ਭੁੰਚ ਰਹੇ ਹਾਂ, ਪਰ ਨਹੀਂ ਕਰਦੇ ਤੇ ਉਸ ਮਾਲਕ ਨੂੰ ਸਿਰਫ ਚੇਤੇ ਨਹੀਂ ਕਰਦੇ। ਇਹ ਲਾਲਚ ਹਉ ਗੁਣ ਤੋਂ ਉਚਰੋ। ਕਿੱਡੇ ਪਿਆਰੇ ਸ਼ਬਦ ਨੇ ਜਿੱਥੇ ਭਗਤ ਜੀ ਸਾਡੀ ਇਸ ਜੀਵਨ ਦੀ ਅਗਵਾਈ ਵਿੱਚ ਸਾਨੂੰ ਸੇਧ ਦਿੰਦੇ ਆਖਦੇ ਨੇ ਕਿ ਤੈਂ ਨਰ ਕਿਆ ਪੁਰਾਣ ਸੁਨ ਕੀਨਾ। ਉਹ ਭੱਲਿਆ ਗੁਰਬਾਣੀ ਵੀ ਸੁਣੀ, ਵੇਦ ਪਾਠ ਵੀ ਸੁਣੇ, ਸਿਮਰਤੀਆਂ ਦਾ ਵੀ ਉਚਾਰਨ ਕਰਦਾ ਏ, ਇਥੋਂ ਤੱਕ ਕਿ ਤੂੰ ਕੁਰਾਨ ਨੂੰ ਵੀ ਪੜ੍ਹਨ ਵਾਲਾ ਏ, ਬਾਈਬਲ ਨਾਲ ਵੀ ਸਾਂਝ ਪਾਉਣ ਵਾਲਾ, ਪਰ ਤੂੰ ਕੀਤਾ ਕੀਤਾ ਨਰ ਕਿਆ ਪੁਰਾਣ ਸੁਣ ਕੀਨਾ। ਗੁਰਬਾਣੀ ਵਿੱਚ ਨਾ ਕਈ ਥਾਵਾਂ ਤੇ ਇੱਕ ਗ੍ਰੰਥ ਦਾ ਹਵਾਲਾ ਦੇ ਕੇ ਸਾਰੀ ਬਾਤ ਸਮਝਾਈ ਗਈ ਹੈ। ਇੱਕ ਸਮਝਾਤਾ, ਉਹਦਾ ਮਤਲਬ ਇਹ ਨਹੀਂ ਵੀ ਉਸ ਕਮਿਊਨਿਟੀ ਨੂੰ ਹੀ ਟਾਰਗੇਟ ਕੀਤਾ ਗਿਆ, ਨਹੀਂ, ਸਾਰਿਆਂ ਦੀ ਗੱਲ, ਸਭੇ ਸਾਂਝੀਵਾਲ ਸਦਾਇਨ, ਉਹ ਸਾਰੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਉਹ ਸਾਰਿਆਂ ਲਈ ਹੈ। ਉਹਦੇ ਵਿੱਚ ਫਿਰ ਜੇ ਬਾਬਾ ਫਰੀਦ ਸਾਹਿਬ ਜ਼ਿਕਰ ਨਮਾਜ਼ਾਂ ਦਾ ਕਰ ਰਹੇ ਨੇ ਤੇ ਉਹ ਹਰ ਮਨੁੱਖ ਲਈ ਹੈ। ਜੇ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦਾ ਤੇ ਉਹ ਜਿਹੜਾ ਸਿੱਖ ਪ੍ਰੋਟੋਕੋਲ ਜਿਹੜੇ ਉਹਦੇ ਨਿਯਮਾਵਲੀ ਨੇ ਉਹਨਾਂ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰੇ।
ਜੇ ਉੱਥੇ ਪੰਜ ਵਕਤ ਦੇ ਨਮਾਜ਼ਾਂ ਦਾ ਜ਼ਿਕਰ ਹੈ ਨਾ, ਤੇ ਉੱਥੇ ਵੀ ਪਾਠ ਪਠਨ ਪੂਜਾ ਦਾ ਜ਼ਿਕਰ ਕੀਤਾ ਹੈ। ਸੋ ਉੱਥੇ ਇਹ ਨਹੀਂ ਵਿਤਕਰਾ। ਤਾਂ ਹੀ ਤੇ ਸਾਹਿਬ ਪਾਤਸ਼ਾਹ ਬਾਣੀ ਅੰਦਰ ਇੱਥੋਂ ਤੱਕ ਕਹਿੰਦੇ ਨੇ ਕਿ ਸੋ ਪੰਡਤ ਜੋ ਮਨ ਪਰਬੋਧੇ RAM ਨਾਮ ਆਤਮ ਮੈਂ ਸੋਧੇ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਤੇ ਜੇ ਮੁਸਲਮਾਨ ਦੀ ਗੱਲ ਕੀਤੀ, ਮੁਸਲਮਾਨ ਕਹਾਵਨ ਮੁਸ਼ਕਲ ਜੇ ਹੋਏ ਤਾਂ ਮੁਸਲਮਾਨ ਕਹਾਵੈ। ਉੱਥੇ ਜਦੋਂ ਅਸੀਂ ਬਚਨ ਪੜ੍ਹਦੇ ਹਾਂ ਕਿ ਅਵਲ ਔਲ ਦੀਨ ਕਰ ਮਿੱਠਾ, ਮੁਸ਼ਕਲ ਮਾਨਾ ਮਾਲ ਮੁਸਾਵੈ, ਅੱਗੇ ਜਾ ਕੇ ਪਾਤਸ਼ਾਹ ਕਹਿੰਦੇ ਰੱਬ ਕੀ ਰਜ਼ਾਈ ਮੰਨੇ ਸਿਰ ਉੱਪਰ, ਉਹਦੀ ਰਜ਼ਾ ਵਿੱਚ ਚੱਲਣਾ ਇਹ ਇਸਲਾਮ ਦੇ ਵਿੱਚ ਆ ਜਾਂਦਾ ਹੈ। ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਜੇ ਹਿੰਦੂ ਮਤ ਵਿੱਚ ਤੂੰ ਹੈ ਤੇ ਉਹ ਆਪਣਾ ਜਿਹੜਾ ਤੇਰਾ ਨਿਯਮ ਹੈ, ਜਿਹੜੇ ਤੇਰੇ ਧਰਮ ਦੇ ਅਕੀਦੇ ਗ੍ਰੰਥ ਤੈਨੂੰ ਕਹਿੰਦੇ ਨੇ, ਉਹਨਾਂ ਅਨੁਸਾਰ ਆਪਣਾ ਜੀਵਨ ਬਸਰ ਕਰ। ਇੱਥੇ ਵੀ ਖਿਆਲ ਦਿੱਤਾ, ਸਿਰਫ ਪੁਰਾਣ ਦਾ ਜ਼ਿਕਰ ਕੀਤਾ ਤੇ ਕਹਿਣਾ ਸਾਰਿਆਂ ਦੀ ਖੇਡ ਆ ਜਾਂਦੀ ਹੈ। ਤੈ ਨਰ ਕਿਆ ਪੁਰਾਣ ਸੁਨ ਕੀਨਾ, ਅੰਨ ਭਾਵਨੀ ਭਗਤ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ। ਵੀ ਭਲਿਆ ਲੋੜਵੰਦ ਕੋਲ ਤੇਰੇ ਆ ਗਿਆ। ਦੇਖੋ ਇਹ ਬਿਦਤ ਰਵੇ ਜੀ, ਲੋੜਵੰਦ ਨੂੰ ਦੇਣਾ ਤੇ ਜਾਣ ਬੁੱਝ ਕੇ ਜਿਹੜਾ ਮਚਲਾ ਹੋਇਆ ਫਿਰਦਾ ਹੈ, ਖਚਰਾ ਬਣ ਕੇ, ਜਿਹਨੇ ਆਪਣਾ ਇੱਕ ਸੁਭਾਅ ਬਣਾ ਲਿਆ, ਜਾਣ ਬੁੱਝ ਕੇ ਮੰਗਣ ਵਾਲੀ ਆਦਤ ਬਿਰਤੀ ਵੀ ਠੀਕ ਹੈ, ਕਾਰੋਬਾਰ ਬਣਾਏ ਹੋਏ ਨੇ। ਆ ਪਿਛਲੇ ਦਿਨੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਸ਼ਹੀਦੀ ਸਭਾ ਲੱਗਦੀ ਆ, ਉੱਥੇ ਕਿੰਨੇ ਨੇ ਜਿਹੜੇ ਇੱਕ ਗਰੋਹ ਦੇ ਵਿੱਚ ਕੰਮ ਕਰ ਰਹੇ ਨੇ, ਬੈਠੇ ਨੇ, ਕਿਸੇ ਨੇ ਲੱਤ ਬੰਨੀ ਹੋਈ ਹੈ, ਕਿਸੇ ਨੇ ਬਾਂਹ ਗਲ ਵਿੱਚ, ਸਭ ਸਲਾਮਤ ਨੇ। ਚੰਡੀਗੜ੍ਹ ਦੇ ਵਰਗੇ ਸ਼ਹਿਰਾਂ ਵਿੱਚ ਅਗਲਿਆਂ ਦੇ ਘਰ ਨੇ ਤੇ ਬਸ ਆਏ ਨੇ ਵੀ ਠੀਕ ਹੈ, ਇੱਥੇ ਚੰਗੀ ਕਮਾਈ ਹੋ ਜਾਣੀ ਹੈ। ਜਾਣ ਬੁੱਝ ਕੇ ਇਸ ਨੇ ਨਹੀਂ, ਲੋੜਵੰਦ ਨੂੰ ਜਿਹੜਾ ਸੱਚਮੁੱਚ ਦੁਖਿਆਰਾ ਹੈ, ਜਿਹੜਾ ਸੱਚਮੁੱਚ ਹੀ ਨੀਡ ਭਾਵ ਜਿਹਨੂੰ ਜ਼ਰੂਰਤ ਹੈ, ਉਹਨੂੰ ਦੇਣ ਤੇ ਮਹਾਰਾਜ ਕਹਿੰਦੇ ਨੇ ਤੂੰ ਐਸਾ ਕੀਤਾ ਵੀ ਨਹੀਂ। ਅੰਨ ਭਾਵਨੀ ਭਗਤ ਨਹੀਂ ਉਪਜੀ, ਭੁੱਖੇ ਦਾਨ ਨਾ ਦੀਨਾ। ਤੇ ਫਿਰ ਪਾਤਸ਼ਾਹ ਕਹਿੰਦੇ ਨੇ ਕਾਮ ਨਾ ਵਿਸਰਿਓ। ਪੁਰਾਣਾਂ ਨੂੰ ਸੁਣ ਕੇ, ਧਾਰਮਿਕ ਗ੍ਰੰਥਾਂ ਨੂੰ ਸੁਣ ਕੇ, ਗੁਰਦੁਆਰੇ ਮੰਦਰ ਮਸਜਿਦ ਜਾ ਕੇ ਵੀ ਤੂੰ ਕਾਮ ਨਹੀਂ ਤਿਆਗਿਆ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਤੇ ਤੇਰੇ ਅੰਦਰ ਦਾ ਲਾਲਚ ਵੀ ਨਹੀਂ ਮੁੱਕਾ। ਕਹਿਣਾ ਮੈਂ ਤੂੰ ਪੰਜ ਵਕਤ ਦਾ ਨਮਾਜ਼ੀ ਹਾਂ, ਆਖਦਾ ਮੈਂ ਹਨੂਮਾਨ ਚਾਲੀਸਾ ਪੜ੍ਹਦਾ, ਕਹਿੰਦਾ ਮੈਂ ਗਾਇਤਰੀ ਮੰਤਰ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਕਹਿੰਦਾ ਮੈਂ ਗੁਰਦੁਆਰੇ ਜਾਣ ਤੋਂ ਬਿਨਾਂ ਘਰ ਆਣ ਕੇ ਪ੍ਰਸ਼ਾਦ ਪਾਣੀ ਨਹੀਂ ਛਕਦਾ, ਪਰ ਤੇਰੇ ਜੀਵਨ ਵਿੱਚ ਨਹੀਂ ਨਾ। ਤੂੰ ਸਿਰਫ ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ ਉਹ ਸੋਈ। ਬੰਦਿਆ ਤੂੰ ਸਿਰਫ ਇੱਕ ਰੈਪੀਟੀਸ਼ਨ ਕਰਦਾ ਇੱਕ ਸਮਾਜ ਨੂੰ ਦਰਸਾਉਣ ਵਾਸਤੇ ਕਿ ਮੈਂ ਧਰਮੀ ਆ। ਭਗਤ ਜੀ ਕਹਿੰਦੇ ਨੇ ਇਦਾਂ ਦੇ ਧਰਮੀ ਥੋੜਾ ਹੁੰਦੇ ਨੇ।